ਦੇਖੋ, ਇੱਕ ਤੁਹਾਨੂੰ ਜਿਵੇਂ ਕੱਲ ਦੱਸਿਆ ਸੀ, ਬਿਗ ਫਿਸ਼ ਹੈ ਨਾਰਕੋ ਟ੍ਰੇਡ ਦੇ ਕਾਰਟਲ ਦਾ, ਜਿਹੜਾ ਧਰਮਿੰਦਰ ਫੜਿਆ ਸੀ। ਉਹਨੇ ਆਪਣੀ ਪੁੱਛਗਿੱਛ ਦੌਰਾਨ ਦੱਸਿਆ ਸੀ ਐਸਐਚਓ ਮਜੀਠਾ ਨੂੰ ਕਿ ਮੈਂ ਕੁਝ ਹੋਰ ਹੀਰੋਇਨ ਤੇ ਇੱਕ ਵੈਪਨ ਹੋਰ ਛੁਪਾਇਆ ਹੋਇਆ ਹੈ। ਤੇ ਜਦੋਂ ਉਹਦੀ ਰਿਕਵਰੀ ਵਾਸਤੇ ਇੱਥੇ ਆਏ ਸੀ ਤਾਂ ਕਹੀ ਨਾਲ ਪੁੱਟਿਆ ਜਾ ਰਿਹਾ ਸੀ ਜਗ੍ਹਾ।
ਹਾਂਜੀ।
ਉਸੇ ਦੌਰਾਨ ਮੌਕੇ ਦਾ ਫਾਇਦਾ ਉਠਾ ਕੇ ਉਹਨੇ ਹੌਲਦਾਰ ਵਿਜੇ ਕੁਮਾਰ ਦੀ ਕਾਰਬਾਈਨ ਖੋਲੀ ਤੇ ਉਹਦੇ ਵਿੱਚ ਐਸਐਚਓ ਮਜੀਠਾ ਨੇ ਉਹਨੂੰ ਵਾਰਨ ਕਰਨ ਵਾਸਤੇ ਇੱਕ ਹਵਾਈ ਫਾਇਰ ਕੀਤਾ। ਫਿਰ ਵੀ ਉਹਨੇ ਰੱਖੀ ਨਹੀਂ ਉਹ ਕਾਰਬਾਈਨ। ਫਿਰ ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ, ਕਿਉਂਕਿ ਉਹਨਾਂ ਨੇ ਤਾਣ ਲਈ ਸੀ ਇਹਨਾਂ ਦੇ ਉੱਤੇ, ਫਾਇਰ ਕਰਨ ਲੱਗਾ ਸੀ, ਤਾਂ ਇਹਨਾਂ ਨੇ ਉਹਦੇ ਗੋਲੀ ਚਲਾਈ ਉਹਦੇ ਵੱਲ ਆਪਣੀ ਸੈਲਫ ਡਿਫੈਂਸ, ਜੋ ਉਹਦੇ ਜਿਹਦੇ ਨਾਲ ਉਹ ਇੰਜਰਡ ਹੋਇਆ, ਉਹਨੂੰ ਇਮੀਡੀਏਟਲੀ ਅਸੀਂ ਮੂਵ ਕਰ ਦਿੱਤਾ ਸਿਵਲ ਹਸਪੀਟਲ ਔਰ ਬਾਕੀ ਤਫਤੀਸ਼ ਜਾਰੀ ਹੈ। ਇੱਥੇ ਅਸੀਂ ਹੋਰ ਵੀ ਕਾਰਵਾਈ ਕਰ ਰਹੇ ਹਾਂ। ਕਈ ਵਾਰ ਇਹ ਜਿਹੜਾ ਮੁਲਜ਼ਮ ਹੈ, ਉਹ ਪੁਲਿਸ ਨੂੰ ਮਿਸਲੀਡ ਕਰਨ ਵਾਸਤੇ ਇਹੋ ਜਿਹੇ ਕੰਮ ਕਰ ਦਿੰਦੇ ਆ, ਬਟ ਇਹ ਹੈ ਵੀ ਇਹਦੇ 'ਚ ਕਿਸੇ ਦਾ ਪੁਲਿਸ ਸਾਈਡ ਤੋਂ ਨੁਕਸਾਨ ਨਹੀਂ ਹੋਇਆ, ਇਹ ਬੜੀ ਵੱਡੀ ਗੱਲ ਹੈ। ਜਿਵੇਂ ਸਾਡਾ ਕਾਂਸਟੇਬਲ ਪਹਿਲਾਂ, ਉਹ ਅਜੇ ਵੀ ਵਿਚਾਰਾ ਜ਼ੇਰੇ ਇਲਾਜ ਹੈਗਾ, ਕਾਫੀ ਉਹਦੇ ਪ੍ਰੋਬਲਮ ਆਈ ਗੁਰਪ੍ਰੀਤ ਦੇ। ਸੋ ਇਹੀ ਇੱਥੇ ਕਾਰਵਾਈ ਹੋਈ।
ਸਰ, ਇਹੋ ਹੀ ਸ਼ਖਸ ਕੱਲ੍ਹ ਜਿਹਦੀ
ਕਿੰਨੀਆਂ? ਇੱਕੋ ਹੀ, ਇੱਕੋ ਹੀ ਜੀ।
ਸਰ, ਇਹ ਉਹੀ ਬੰਦਾ ਜਿਹੜਾ ਕੱਲ ਪ੍ਰੈਸ ਕਾਨਫਰੰਸ ਕੀਤੀ?
ਹਾਂਜੀ, 8 ਕਿਲੋ ਵਾਲਾ ਇਹ।
ਨਾਂ ਕੀ ਇਹਦਾ ਜੀ?
ਅੱਜ ਇੱਥੇ ਰਿਕਵਰੀ ਹੋਈ ਸਰ?
ਰਿਕਵਰੀ ਹੋਈ ਕੋਈ ਸਰ?
ਹੋਈ ਨਹੀਂ ਹੈ, ਕਿਉਂਕਿ ਫਿਰ ਉਹ ਵਿੱਚ ਇਹ ਗੱਲ ਚੱਲ ਪਈ ਤੇ ਅੱਗੇ ਕੋਈ ਲੱਭੀ ਨਹੀਂ ਗੱਲ। ਉਹਦਾ ਦੁਬਾਰਾ ਰਿਮਾਂਡ ਲਵਾਂਗੇ ਹੁਣ ਅਸੀਂ, ਜਦੋਂ ਠੀਕ ਹੋ ਜਾਂਦਾ।
ਸਰ, ਕੀ ਨਾਂ ਕੀ ਇਹਦਾ?
ਧਰਮਿੰਦਰ ਸਿੰਘ।
ਸਰ, ਇਹਦਾ ਕੋਈ ਹੋਰ ਵੀ ਸਾਥੀ ਦੱਸਿਆ ਜਾ ਰਿਹਾ ਸੀ ਕੱਲ, ਤੁਸੀਂ ਦੱਸਿਆ ਰਹੇ।
ਕੱਲ ਉਹਦੇ ਤੇ ਲੱਗੇ ਹੋਏ ਆ ਜੀ, ਅਜੇ ਫੜਿਆ ਨਹੀਂ ਗਿਆ।
ਹਾਂਜੀ ਹਾਂਜੀ।
ਅੱਛਾ ਸਰ, ਇਹਦੇ ਪਿਸਤੌਲ।